ਇੰਗਲਿਸ਼ ਨੂੰ ਸੌਖੇ ਤਰੀਕੇ ਦੇ ਨਾਲ ਸਿੱਖਣ ਦੀ ਜੋ ਆਪਾਂ ਸੀਰੀਜ਼ ਚਲਾ ਰਹੇ ਹਾਂ, ਉਸ ਦੇ ਵਿੱਚ ਇਹ ਨੈਕਸਟ ਕਲਾਸ ਆ। ਹੁਣ ਕਈ ਵਾਰੀ ਆਪਾਂ ਬੀਤੇ ਹੋਏ ਸਮੇਂ ਦੀ ਗੱਲ ਕਰਦੇ ਹਾਂ ਤੇ ਉਸ ਦੇ ਬਾਰੇ ਆਪਾਂ ਸਵਾਲ ਪੁੱਛਦੇ ਹਾਂ ਕਿਸੇ ਵੀ ਪਰਸਨ ਨੂੰ, ਕਿਸੇ ਵੀ ਵਿਅਕਤੀ ਨੂੰ ਉਹਦੇ ਬੀਤੇ ਸਮੇਂ ਦੇ ਬਾਰੇ ਵੀ ਉਹ ਕੱਲ ਕੀ ਕਰ ਰਿਹਾ ਸੀ, ਪਰਸੋਂ ਕੀ ਕਰ ਰਿਹਾ ਸੀ, ਉਹਦੇ ਬਾਰੇ ਆਪਾਂ ਸਵਾਲ ਪੁੱਛਦੇ ਹਾਂ। ਤੇ ਜਦੋਂ ਸਵਾਲ ਪੁੱਛਦੇ ਹਾਂ ਇੰਗਲਿਸ਼ ਦੇ ਵਿੱਚ, ਤਾਂ ਆਪਾਂ ਬਹੁਤ ਹੀ ਸਰਲ ਸੌਖੇ ਤਰੀਕੇ ਦੇ ਨਾਲ ਆਪਾਂ ਸਿਰਫ ਤੇ ਸਿਰਫ ਜਗ੍ਹਾ ਬਦਲ ਕੇ, ਸ਼ਬਦਾਂ ਦੀ ਜਗ੍ਹਾ ਬਦਲ ਕੇ, ਨਾ ਕਿ ਸ਼ਬਦ ਬਦਲ ਕੇ ਆਪਾਂ ਪ੍ਰਸ਼ਨ ਰੂਪ ਦੇ ਵਿੱਚ ਉਸ ਵਾਕ ਨੂੰ ਬਣਾ ਸਕਦੇ ਹਾਂ। ਇਸ ਨੂੰ ਆਪਾਂ ਅੱਗੇ ਸਮਝਦੇ ਹਾਂ ਤੇ ਕਿਹੜੀਆਂ-ਕਿਹੜੀਆਂ ਪਰਿਸਥਿਤੀਆਂ ਦੇ ਵਿੱਚ ਇਹਨੂੰ ਵਰਤੋਂ ਕਰਨੀ ਆ, ਆਪਾਂ ਉਹ ਵੀ ਡਿਸਕਸ ਕਰਾਂਗੇ। ਹੁਣ ਦੇਖੋ, ਇਸ ਨੂੰ ਸਮਝਣ ਤੋਂ ਪਹਿਲਾਂ ਆਪਾਂ ਪਹਿਲਾਂ ਸ਼ਬਦਾਂ ਦੇ ਅਰਥ ਸਮਝ ਲੈਂਦੇ ਹਾਂ ਤੇ ਇੱਥੇ ਜਿਹੜੇ ਇਹ ਆਮ ਜਿਹੜੇ ਸ਼ਬਦ ਨੇ, ਇਹ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਵਰਤਦੇ ਹਾਂ। ਇੱਥੇ ਹੈਗਾ ਡਰਿੰਕ ਪੀਣਾ, ਡ੍ਰੀਮ ਸੁਪਨਾ ਦੇਖਣਾ, ਥਿੰਕ ਸੋਚਣਾ, ਮੈਡੀਟੇਟ ਧਿਆਨ ਲਗਾਉਣਾ, ਜੰਪ ਟੱਪਣਾ, ਸਿੰਗ ਗਾਣਾ ਗਾਉਣਾ, ਡਾਂਸ ਨੱਚਣਾ, ਵਾਕ ਤੁਰਨਾ, ਵਿਸਲ ਸੀਟੀ ਵਜਾਉਣੀ। ਹੁਣ ਇੱਥੇ ਦੇਖੋ, ਇਹ ਆਪਾਂ ਫੋਟੋਆਂ ਦੀ ਮਦਦ ਦੇ ਨਾਲ ਆਪਾਂ ਇਸ ਚੀਜ਼ ਨੂੰ ਸਿੱਖਾਂਗੇ। ਇੱਥੇ ਆਈਐਨਜੀ ਆਪਾਂ ਇਸ ਕਰਕੇ ਲਾਇਆ ਹੋਇਆ ਕਿਉਂਕਿ ਇਹ ਪਾਸਟ ਦੇ ਵਿੱਚ ਜਦੋਂ ਆਪਾਂ ਬੀਤੇ ਹੋਏ ਕੱਲ ਦੀ ਸਮੇਂ ਦੀ ਆਪਾਂ ਨੇ ਗੱਲ ਕਰਨੀ ਆ, ਤਾਂ ਉਦੋਂ ਇਹ ਚੀਜ਼ ਹੋ ਰਹੀ ਸੀ। ਜਿਹੜੇ ਸਮੇਂ ਦੀ ਆਪਾਂ ਨੇ ਗੱਲ ਕਰਨੀ ਆ, ਜਿਸ ਸਮੇਂ ਨੂੰ ਕੰਟੈਕਸਟ ਦੇ ਵਿੱਚ, ਸੰਦਰਭ ਦੇ ਵਿੱਚ ਲੈ ਕੇ ਆਪਾਂ ਗੱਲ ਕਰਨੀ ਆ, ਤਾਂ ਉਸ ਸਮੇਂ ਇਹ ਚੀਜ਼ ਹੋ ਰਹੀ ਸੀ। ਕੱਲ ਇਹ ਗੁੜੀਆ ਇਹ ਚੀਜ਼ ਕਰ ਰਹੀ ਸੀ। ਕੀ ਕਰ ਰਹੀ ਸੀਗੀ? She was drinking. ਹੁਣ ਦੇਖੋ, ਇਹ ਜਦੋਂ ਆਪਾਂ ਵਾਕ ਬਣਾਉਂਦੇ ਆ, ਜਦੋਂ ਆਪਾਂ ਪਹਿਲਾਂ ਸ਼ਬਦਾਂ ਦੀ ਜਗ੍ਹਾ ਬਦਲਣੀ ਆ, ਉਸ ਤੋਂ ਪਹਿਲਾਂ ਆਪਾਂ ਇੱਕ ਸਰਲ ਵਾਕ ਬਣਾਵਾਂਗੇ, ਫਿਰ ਤੁਹਾਨੂੰ ਇਹ ਚੀਜ਼ ਬੜੇ ਸਹੀ ਢੰਗ ਨਾਲ ਇਹ ਸਮਝ ਆ ਜਾਊਗੀ, ਕਿਉਂਕਿ ਇਹ ਬਹੁਤ ਸਰਲ ਜੀ ਚੀਜ਼ ਆ, ਬਹੁਤ ਸਿੰਪਲ ਜੀ ਆ ਔਰ ਹਰ ਰੋਜ਼ ਇਹਨੂੰ ਆਪਾਂ ਵਰਤ ਸਕਦੇ ਆ। ਹੁਣ ਦੇਖੋ, ਪਹਿਲਾਂ ਆਪਾਂ ਕੀ ਕਰਾਂਗੇ? ਪਹਿਲਾਂ ਆਪਾਂ ਸਰਲ ਵਾਕ ਬਣਾਵਾਂਗੇ। ਹੁਣ ਆਪਾਂ ਇਹ ਗੁੜੀਆ ਦੇ ਬਾਰੇ ਗੱਲ ਕਰਨੀ ਆ, ਆਪਾਂ ਕੀ ਕਹਾਂਗੇ? ਆਪਾਂ ਇਹਨੂੰ ਸੰਬੋਧਨ ਕਰਨਾ। ਹੁਣ ਜਦੋਂ ਇਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਵਾਕ, ਇਸ ਤਰ੍ਹਾਂ ਦੇ ਵਾਕ ਆਪਾਂ ਬਣਾਉਂਦੇ ਆ, ਤਾਂ ਦੋ ਚੀਜ਼ਾਂ ਦੀ ਲੋੜ ਪੈਂਦੀ ਆ। ਪਹਿਲੀ ਗੱਲ, ਆਪਾਂ ਕਿਸ ਦੀ ਗੱਲ ਕਰ ਰਹੇ ਆ। ਹੁਣ ਆਪਾਂ ਇਹਨਾਂ ਦੇ ਇਕੱਲੇ ਇਕੱਲੇ ਜਾਣੇ ਦੀ, ਇਹਨਾਂ ਦੀ, ਇਹ ਪਰਸਨਸ ਦੀ ਆਪਾਂ ਗੱਲ ਕਰ ਰਹੇ ਆ, ਬੱਚਿਆਂ ਦੀ, ਤੇ ਇਹਨਾਂ ਦੇ ਬਾਰੇ ਕੀ ਗੱਲ ਕਰ ਰਹੇ ਆ, ਉਹ ਹੈਗੀਆਂ ਕਿਰਿਆਵਾਂ। ਇਹ ਇਹ ਕਿਰਿਆਵਾਂ ਦੱਸ ਰਹੇ ਆ। ਹੁਣ ਪੂਰਾ ਵਾਕ ਬਣਾਉਣ ਦੇ ਲਈ ਆਪਾਂ ਨੂੰ ਇੱਕ ਸ਼ਬਦ ਦੀ ਹੋਰ ਲੋੜ ਪਊਗੀ, ਉਹ ਆਪਾਂ ਲਾਵਾਂਗੇ ਇੱਥੇ। ਹੁਣ ਦੇਖੋ, ਇਸ ਦੀ ਗੱਲ ਕਰ ਰਹੇ ਹਾਂ ਗੁੜੀਆਂ ਦੀ, ਆਪਾਂ ਇਹਨੂੰ ਯੂਜ਼ ਕਰਾਂਗੇ ਸ਼ੀ, ਤੇ ਜੇ ਆਪਾਂ ਪੁਰਸ਼ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਯੂਜ਼ ਕਰਾਂਗੇ, ਵਰਤਾਂਗੇ ਇੱਥੇ ਹੀ। ਬਸ ਸਿੰਪਲ ਆ। ਹੁਣ ਆਪਾਂ ਨਾਮ ਨਹੀਂ ਇਹਨਾਂ ਦੇ ਲੈ ਰਹੇ, ਆਪਾਂ ਨਾਮ ਨਹੀਂ ਲੈ ਰਹੇ, ਸਿਰਫ ਇਹਨਾਂ ਨੂੰ ਆਪਾਂ ਸੰਬੋਧਨ ਕਰ ਰਹੇ ਹਾਂ। ਉਹ ਆਪਾਂ ਕਿਵੇਂ ਵਰਤਾਂਗੇ? ਹੀ ਤੇ ਸ਼ੀ, ਇਸ ਤਰ੍ਹਾਂ ਨਾਲ ਅਕੋਰਡਿੰਗਲੀ ਇਹ ਸਾਰਿਆਂ ਦੇ ਉੱਤੇ ਅਪਲਾਈ ਹੋ ਜੂ। ਹੁਣ ਫਰਜ਼ ਕਰੋ ਇਹ ਦੋ ਗੁੜੀਆਂ ਨੇ, ਦੋਹਾਂ ਦੀ ਆਪਾਂ ਨੇ ਗੱਲ ਕਰਨੀ ਆ, ਤਾਂ ਉੱਥੇ ਆਪਾਂ ਯੂਜ਼ ਕਰਾਂਗੇ ਦੇ। ਹੁਣ ਦੋ ਬੇਟੇ ਨੇ, ਦੋ ਬੱਚੇ ਨੇ, ਇਹ ਦੋ ਮੁੰਡੇ ਨੇ, ਉਹਨਾਂ ਦੀ ਵੀ ਜਦੋਂ ਆਪਾਂ ਗੱਲ ਕਰਾਂਗੇ ਤਾਂ ਆਪਾਂ ਦੇ ਹੀ ਯੂਜ਼ ਕਰਾਂਗੇ। ਜਦੋਂ ਬਹੁਵਚਨ ਆ ਜਾਊਗਾ ਤਾਂ ਸਾਰਿਆਂ ਦੇ ਲਈ ਹੀ ਆਪਾਂ ਦੇ ਹੀ ਯੂਜ਼ ਕਰਾਂਗੇ। ਹੁਣ ਇੱਥੇ ਇਹ ਕੀ ਕਰ ਰਹੇ ਨੇ, ਉਹ ਇਹ ਸ਼ਬਦ ਹੈਗੇ ਨੇ ਤੁਹਾਡੇ ਸਾਹਮਣੇ, ਜਿਹੜੇ ਇਹ ਕੱਲ ਕੀ ਕਰ ਰਹੇ ਸੀ, ਇਸ ਇਹ ਸ਼ਬਦ ਨੇ ਇਹ। ਤੇ ਇਹਨਾਂ ਦੇ ਨਾਲ ਆਪਾਂ ਨੇ ਕੀ ਲਾਉਣਾ? ਇੱਥੇ ਆਪਾਂ ਲਾਵਾਂਗੇ ਇਹਨਾਂ ਦੇ ਨਾਲ ਵਾਜ਼ ਤੇ ਦੇ ਦੇ ਨਾਲ ਲੱਗੂਗਾ ਵਰ। ਹੁਣ ਦੇਖੋ, ਇੱਥੋਂ ਤੱਕ ਇਹ ਵਾਕ ਬਣ ਗਿਆ। ਕੀ ਕਰ ਰਹੀ ਸੀ ਇਹ ਗੁੜੀਆ? She was drinking. ਇਹ ਕੀ ਕਰ ਰਿਹਾ ਸੀ? He was dreaming. ਇਹ ਕੀ ਕਰ ਰਿਹਾ ਸੀ? He was thinking. ਤੇ ਗੁੜੀਆ ਕੀ ਕਰ ਰਹੀ ਸੀ? She was meditating. ਹੁਣ ਫਰਜ਼ ਕਰੋ ਉਹਦੇ ਨਾਲ ਹੀ ਇੱਕ ਹੋਰ ਗੁੜੀਆ ਉੱਥੇ ਬੈਠੀ ਮੈਡੀਟੇਟ ਕਰ ਰਹੀ ਸੀਗੀ, ਤੇ ਉਹਨੂੰ ਆਪਾਂ ਦੇ ਦੋਹਾਂ ਦੀ ਹੁਣ ਆਪਾਂ ਨੇ ਗੱਲ ਕਰਨੀ ਆ, ਤੇ ਦੋਹਾਂ ਦੇ ਲਈ ਆਪਾਂ ਕੀ ਯੂਜ਼ ਕਰਾਂਗੇ? They were meditating. ਹੁਣ ਦੇਖੋ, ਇੱਥੇ ਇਹ ਇਹ ਇੱਕ ਸਰਲ ਵਾਕ ਬਣ ਗਿਆ। ਹੁਣ ਆਪਾਂ ਨੇ ਕੀ ਕਰਨਾ ਇੱਥੇ? ਹੁਣ ਆਪਣਾ ਅਗਲਾ ਜਿਹੜਾ ਕੰਮ ਆ, ਉਹ ਬਹੁਤ ਹੀ ਸਰਲ ਆ ਤੇ ਸੌਖਾ। ਸਿਰਫ ਆਪਾਂ ਨੇ ਇਹਨਾਂ ਦੀ ਜਗ੍ਹਾ ਬਦਲ ਦੇਣੀ ਆ। ਕਿਵੇਂ? ਇਹ ਦੇਖੋ, ਇਹ ਵਾਸ ਜਿਹੜਾ ਹੈਗਾ, ਇਹ ਵਾਸ ਨੂੰ ਆਪਾਂ ਨੇ ਕੀ ਕਰਨਾ? ਇਹਨੂੰ ਅੱਗੇ ਲੈ ਆਉਣਾ ਤੇ ਇਹ ਦੋਹਾਂ ਨੂੰ ਜਿਹੜਿਆਂ ਨੂੰ ਇਹਨਾਂ ਨੂੰ ਵਿਚਾਲੇ ਲੈ ਆਉਣਾ। ਵਾਸ। ਹੁਣ ਜਿਵੇਂ ਆਪਾਂ ਨੇ ਇਹਨਾਂ ਨੂੰ ਪੁੱਛਣਾ ਵੀ ਤੁਸੀਂ ਮੈਨੂੰ ਪੁੱਛੋ ਵੀ ਉਹ ਉਸ ਸਮੇਂ ਪੀ ਰਹੀ ਸੀ, ਤੇ ਹੁਣ ਆਪਾਂ ਇਹ ਨਹੀਂ ਗੱਲ ਕਰ ਰਹੇ ਵੀ ਕੀ ਪੀ ਰਹੀ ਸੀ, ਕੋਲਡ ਡਰਿੰਕ ਪੀ ਰਹੀ ਸੀ, ਪਾਣੀ ਪੀ ਰਹੀ ਸੀ, ਆਪਾਂ ਉਸ ਦੀ ਗੱਲ ਨਹੀਂ ਕਰ ਰਹੇ। ਸਿਰਫ ਤੇ ਸਿਰਫ ਆਪਾਂ ਹਜੇ ਉਸ ਕਿਰਿਆ ਦੀ ਹੀ ਗੱਲ ਕਰ ਰਹੇ ਹਾਂ। ਸਿਰਫ ਇੱਥੇ ਆਪਾਂ ਕੀ ਕਰਾਂਗੇ? Was she drinking? ਹੁਣ ਇੱਥੇ ਆਪਾਂ ਇੱਥੇ ਬਣਾ ਦਾਂਗੇ ਵਾਸ ਹੀ ਜਾਂ ਸ਼ੀ, ਅੱਗੇ ਇਹ ਸ਼ਬਦ ਆ ਜਾਊਗਾ। ਕੋਈ ਵੀ ਇਹਨਾਂ ਦੇ ਵਿੱਚੋਂ ਸ਼ਬਦ ਲਾ ਕੇ ਤੁਸੀਂ ਉਹ ਵਾਕ ਬਣਾ ਸਕਦੇ ਹੋ। ਹੁਣ ਇਸੇ ਤਰ੍ਹਾਂ ਨਾਲ ਹੀ ਇਹਨਾਂ ਦੀ ਜਗ੍ਹਾ ਬਦਲ ਜੂਗੀ ਤੇ ਆਪਾਂ ਕੀ ਕਰਾਂਗੇ? ਵਰ ਵਰ ਦੇ, ਅੱਗੇ ਆਪਾਂ ਜਿਹੜਾ ਕੋਈ ਵੀ ਇਹਨਾਂ ਵਿੱਚੋਂ ਸ਼ਬਦ ਯੂਜ਼ ਕਰ ਸਕਦੇ ਹਾਂ। ਹੁਣ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਕਹੂੰਗਾ ਵੀ ਆਪਾਂ ਅਕਸਰ ਜਿਹੜੀ ਭਾਸ਼ਾ ਹੈਗੀ ਆ ਨਾ, ਉਹਨੂੰ ਆਪਾਂ ਸਿੱਖਦੇ ਹਾਂ ਅਨੁਵਾਦ ਕਰ ਕਰਕੇ। ਪਹਿਲਾਂ ਆਪਾਂ ਪੰਜਾਬੀ ਵਾਲਾ ਸ਼ਬਦ ਜਿਹੜਾ ਸਟੇਟਮੈਂਟ ਆ, ਜਿਹੜੀ ਆਪਣਾ ਵਾਕ ਬਣਾਉਂਦੇ ਆ, ਫਿਰ ਉਹਨੂੰ ਆਪਾਂ ਕੱਲੇ ਕੱਲੇ ਸ਼ਬਦ ਨੂੰ ਆਪਾਂ ਇੰਗਲਿਸ਼ ਦਾ ਸ਼ਬਦ ਲੱਭਦੇ ਆ, ਫਿਰ ਉਹਨੂੰ ਅਕੋਰਡਿੰਗਲੀ ਆਪਾਂ ਅਰੇਂਜ ਕਰਦੇ ਆ। ਲੇਕਿਨ ਉਹਦੇ ਨਾਲੋਂ ਇਹ ਮੈਥਡ ਜਿਹੜਾ ਹੈਗਾ, ਉਹ ਤੁਹਾਨੂੰ ਬਹੁਤ ਹੀ ਸੌਖਾ ਲੱਗੂਗਾ, ਕਿਉਂਕਿ ਆਪਾਂ ਭਾਸ਼ਾ ਨੂੰ ਫੋਟੋਆਂ ਦੇ ਨਾਲ ਆਪਾਂ ਦੇਖ ਕੇ ਪਰਿਸਥਿਤੀਆਂ ਦੇ ਅਕੋਰਡਿੰਗਲੀ ਆਪਾਂ ਸਿੱਧੇ ਸ਼ਬਦ ਬਣਾ ਕੇ ਸਿੱਖ ਕੇ ਆਪਾਂ ਬੋਲ ਸਕਦੇ ਹਾਂ। ਸੋ ਇਹਦੇ ਵਿੱਚ ਉਹੀ ਤਰੀਕਾ ਆਪਾਂ ਨੇ ਅਪਣਾਇਆ ਹੋਇਆ। ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਕੀ ਕਰ ਰਹੇ ਹਾਂ ਆਪਾਂ? ਸਿਰਫ ਤੇ ਸਿਰਫ ਉਹ ਜਿਹੜੇ ਸ਼ਬਦ ਨੇ, ਇਹਨਾਂ ਨੂੰ ਹੀ ਵੈਸੇ ਹੀ ਵਰਤ ਕੇ ਉਹ ਸ਼ਬਦਾਂ ਨੂੰ ਫੋਟੋਆਂ ਦੇ ਨਾਲ ਸਿੱਖ ਕੇ ਆਪਾਂ ਤੇ ਉਹਨਾਂ ਦੇ ਵਾਕ ਬਣਾ ਰਹੇ ਹਾਂ। ਹੁਣ ਇੱਥੇ ਕੀ ਆ? Was he thinking? ਕੀ ਉਹ ਧਿਆਨ ਲਗਾ ਰਹੀ ਸੀ? ਬਸ ਇੱਥੇ ਮੈਂ ਤੁਹਾਨੂੰ ਇੱਕ ਰੈਫਰੈਂਸ ਦੇ ਲਈ ਉਹ ਸ਼ਬਦ ਜਿਹੜਾ ਪੰਜਾਬੀ ਵਾਲਾ ਬੋਲ ਰਿਹਾ, ਲੇਕਿਨ ਤੁਸੀਂ ਫੋਟੋ ਤੋਂ ਹੀ ਸਮਝ ਸਕਦੇ ਹੋ। ਹੁਣ ਮੈਂ ਪੁੱਛ ਰਿਹਾ ਵੀ ਕੀ ਉਹ ਵਾਸ ਸ਼ੀ ਮੈਡੀਟੇਟਿੰਗ? ਹੁਣ ਮੈਂ ਇਹਦੇ ਬਾਰੇ ਪੁੱਛ ਰਿਹਾ, ਕੀ ਉਹ ਵਾਸ ਹੀ ਜੰਪਿੰਗ?
ਇਸ ਤਰ੍ਹਾਂ ਨਾਲ ਕੋਈ ਵੀ ਬਹੁਤ ਸਾਰੇ ਇਹੋ ਜਿਹੇ ਵਾਕ ਹੈਗੇ ਨੇ, ਆਪਾਂ ਸਾਰਿਆਂ ਨੂੰ ਤਾਂ ਨਹੀਂ ਬਣਾ ਸਕਦੇ, ਲੇਕਿਨ ਬਹੁਤ ਸਾਰੇ ਸਰਲ ਵਾਕ ਇਸ ਤਰ੍ਹਾਂ ਦੇ ਹੁੰਦੇ ਨੇ, ਜੇ ਉਹਨਾਂ ਦੀ ਆਪਾਂ ਜਗ੍ਹਾ ਬਦਲ ਦਈਏ ਤਾਂ ਜਗ੍ਹਾ ਬਦਲਣ ਦੇ ਨਾਲ ਉਹ ਸਵਾਲ ਰੂਪ ਦੇ ਵਿੱਚ ਹੋ ਜਾਂਦੇ। ਹੁਣ ਆਪਾਂ ਇਹਨਾਂ ਨੂੰ ਇੱਕ ਸਪੈਸੀਫਿਕ ਇਸੇ ਐਕਸ਼ਨ ਦੇ ਬਾਰੇ, ਇਸੇ ਐਕਟੀਵਿਟੀ ਦੇ ਬਾਰੇ ਆਪਾਂ ਪੁੱਛ ਰਹੇ ਹਾਂ, ਕੀ ਤੁਸੀਂ ਗਾਣਾ ਗਾ ਰਹੇ ਸੀ, ਕੀ ਤੁਸੀਂ ਡਾਂਸ ਕਰ ਰਹੇ ਸੀ, ਕੀ ਤੁਸੀਂ ਵਾਕ ਕਰ ਰਹੇ ਸੀ, ਕੀ ਤੁਸੀਂ ਵਿਸਲ ਕਰ ਰਹੇ ਸੀਗੇ ਜਾਂ ਤੁਸੀਂ ਸੀਟੀ ਵਜਾ ਰਹੇ ਸੀ। Was he whistling? Was she walking? ਹੁਣ ਇੱਥੇ ਹੀ ਆਪਾਂ ਫਰਜ਼ ਕਰੋ ਇੱਥੇ ਦੋ ਬੱਚੇ ਸੀਗੇ ਇਹ ਤੇ ਦੋਨੇ ਹੀ ਟੱਪ ਰਹੇ ਸੀਗੇ, ਤੇ ਆਪਾਂ ਕਹਾਂਗੇ ਵੀ ਫਿਰ ਆਪਾਂ ਦੋਹਾਂ ਜਣਿਆਂ ਨੂੰ ਆਪਾਂ ਸੰਬੋਧਨ ਕਰਨਾ, ਦੋਹਾਂ ਨੂੰ ਆਪਾਂ ਕਿਵੇਂ ਕਰਾਂਗੇ? Were they jumping? Were they jumping? ਇਹਨਾਂ ਦੋਹਾਂ ਨੂੰ ਆਪਾਂ ਇਸ ਤਰ੍ਹਾਂ ਨਾਲ, ਹੁਣ ਦੋ ਕੁੜੀਆਂ ਸੀਗੀਆਂ, ਦੋਨੇ ਹੀ ਸਿੰਗ ਕਰ ਰਹੀਆਂ ਸੀ, were they singing? ਲੇਕਿਨ ਜੇ ਆਪਾਂ ਨੇ ਇਹ ਦੱਸਣਾ, ਹੁਣ ਆਪਾਂ ਨੇ ਇਹ ਦੱਸਣਾ ਚਾਹੁੰਦੇ ਹਾਂ ਵੀ ਉਹ ਗਾਣਾ ਗਾ ਰਹੀਆਂ ਸੀ, ਦੋ ਕੁੜੀਆਂ ਸੀਗੀਆਂ ਤੇ ਦੋਨੇ ਹੀ ਗਾਣਾ ਗਾ ਰਹੀਆਂ ਸੀ, ਤੇ ਆਪਾਂ ਉੱਥੇ ਕੀ ਕਹਾਂਗੇ ਵੀ they were singing। ਹੁਣ ਆਪਾਂ ਪੁੱਛਣਾ ਵੀ ਕੀ ਉਹ ਗਾਣਾ ਗਾ ਰਹੀਆਂ ਸੀ, were they singing? ਬਸ ਇਸੇ ਤਰ੍ਹਾਂ ਨਾਲ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਹੀ ਪ੍ਰਸ਼ਨ ਰੂਪ ਦੇ ਵਿੱਚ ਆਪਾਂ ਬਣਾ ਸਕਦੇ। ਇਸੇ ਤਰੀਕੇ ਨਾਲ ਬਣਾਇਆ ਹੋਇਆ ਮੇਰਾ ਇੱਕ ਪੂਰਾ ਰਿਕਾਰਡਡ ਕੋਰਸ ਤੁਸੀਂ ਲੈ ਸਕਦੇ ਹੋ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਨੰਬਰ ਦਿੱਤਾ ਹੋਇਆ, ਉਸ ਤੇ WhatsApp ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਮੇਰੀ ਬਹੁਤ ਵੱਡੀ ਮਦਦ ਕਰ ਸਕਦੇ ਹੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ। ਪ੍ਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ।